ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਬੋਬੀ ਬਜਾਜ ਜੀ।
ਅਹ ਬਜਾਜ ਸਾਹਿਬ, ਅਹ ਮੌਸਮ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਮੌਸਮ ਹੋਣਾ ਇਸ ਵਕਤ?
ਬਿਲਕੁਲ। ਮੌਸਮ ਇਸ ਤਰ੍ਹਾਂ ਜੀ, ਦੋ ਸਕਿੰਟ ਦੇ ਵਿੱਚ ਇੰਨੀ ਕੁ ਹਨੇਰ ਆਇਆ, ਇੰਨਾ ਕੁ ਹਨੇਰ ਆਇਆ ਵੀ ਜਿਹਦੇ ਨਾਲ ਦੇਖੋ ਦਰਖਤ ਟੁੱਟ ਗਏ। ਕੈਮਰਾ ਨੂੰ ਵਿਖਾਓ, ਦਰਖਤ ਟੁੱਟੇ ਔਰ ਇੰਨੀਆਂ ਲਾਈਟਾਂ ਚਲੇ ਗਈਆਂ, ਤਾਰਾਂ ਟੁੱਟ ਗਈਆਂ ਉੱਪਰ ਹੀ। ਯਕਦਮ ਇੰਨਾ ਕੁ ਤੂਫਾਨ ਆਇਆ ਵੀ ਹਨੇਰਾ ਹੀ ਹਨੇਰਾ ਹੋ ਗਿਆ ਯਕਦਮ।
ਕੀ ਲੱਗਦਾ, ਗਰਮੀ ਤੋਂ ਕੁਝ ਰਾਹਤ ਮਿਲੀ ਅੱਜ?
ਲੋਕਾਂ ਨੂੰ ਰਾਹਤ ਤਾਂ ਮਿਲੇਗੀ ਜੀ, ਲੇਕਿਨ ਰਾਹਤ ਤਾਂ ਚਾਹੀਦੀ ਪਰ ਇੰਨੀ ਵੀ ਨਹੀਂ ਚਾਹੀਦੀ। ਦੇਖੋ ਜਿਸ ਤਰ੍ਹਾਂ ਦਾ ਮੌਸਮ ਯਕਦਮ ਖਰਾਬ ਹੋ ਗਿਆ ਜੀ, ਬਹੁਤ ਬੁਰਾ ਹੋ ਗਿਆ ਜੀ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਮਨੀਸ਼ ਸ਼ਰਮਾ ਭਾਜੀ।
ਮਨੀਸ਼ ਜੀ, ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਆ ਇਸ ਟਾਈਮ?
ਰਾਤ ਸਰ ਗਰਮੀ ਬਹੁਤ ਜ਼ਿਆਦੀ ਸੀਗੀ ਤੇ ਇੱਕਦਮ ਹੀ ਇਹ ਆ, ਜਿਹੜੀ ਹਨੇਰੀ ਝੱਖੜ ਤੇ ਤੂਫਾਨ ਟਾਈਪ ਇਹ ਆ ਗਿਆ ਤੇ ਬਹੁਤ ਜ਼ਿਆਦਾ ਮੌਸਮ ਇੱਕਦਮ ਹੀ ਖਰਾਬ ਹੋ ਗਿਆ।
ਹੂੰ।
ਕੋਈ ਜਾਨੀ ਮਾਨੀ ਨੁਕਸਾਨ ਹੋ ਸਕਦਾ ਹੈ, ਪਰ ਪ੍ਰਮਾਤਮਾ ਸ਼ੁਕਰ ਰਵੇ, ਕਾਫੀ ਅ, ਮੌਸਮ ਖਰਾਬ ਹੋ ਗਿਆ ਜੀ।
ਕੋਈ ਦਰਖਤ ਵੀ ਇੱਥੇ ਟੁੱਟੇ ਜਾਂਦੇ ਨੇ?
ਜੀ ਜੀ ਦਰਖਤ ਤਾਂ ਸਾਹਮਣੇ ਗੱਡੀ ਖੜੀ ਸੀ, ਇੱਕ ਨਵੀਂ ਗੱਡੀ ਖੜੀ ਸੀ ਜੀ ਇੱਥੇ, ਅ, ਹੁਣੇ ਨੀਚੇ ਅ, ਦਰਖਤ ਆਇਆ ਹੈ, ਪਰ ਇੰਨਾ ਪ੍ਰਮਾਤਮਾ ਸ਼ੁਕਰ ਹੈ ਵੀ ਗੱਡੀ ਦਾ ਬਚਾਅ ਹੋ ਗਿਆ। ਕੁਦਰਤ ਅੱਗੇ ਕੋਈ ਜ਼ੋਰ ਨਹੀਂ ਹੈ ਜੀ, ਕੁਦਰਤ ਕੁਝ ਵੀ ਕਰ ਸਕਦੀ ਹੈ, ਕੁਝ ਵੀ ਪੋਸੀਬਲ ਹੈ ਜੀ।
ਹੁਣ ਮੌਸਮ ਠੰਡਾ ਹੈ?
ਹਾਂਜੀ, ਹਵਾ ਚੱਲਣ ਨਾਲ ਲੇਕਿਨ ਘੱਟਾ ਤਾਂ ਉੱਡ ਰਿਹਾ, ਕਾਫੀ ਡਸਟ ਉੱਡ ਰਹੀ ਹੈ, ਲੇਕਿਨ ਅ, ਮੌਸਮ ਠੰਡਾ ਹੋ ਗਿਆ ਜੀ, ਟੈਂਪਰੇਚਰ ਡਾਊਨ ਹੋ ਗਿਆ ਜੀ।